ਸੋ ਸਤਿ ਸ਼੍ਰੀ ਅਕਾਲ ਦੋਸਤੋ, welcome to my new vlog. ਤੇ ਅੱਜ ਆ ਸੰਡੇ ਤੇ ਮੌਸਮ ਵੀ ਬਹੁਤ ਵਧੀਆ ਹੋਇਆ ਵਾ। ਤੇ ਅੱਜ ਰਾਤ ਲੇਟ ਸੁੱਤਾ ਸੀ, ਸੋ ਐਡੀਟਿੰਗ ਕਰਕੇ ਤੇ ਹੁਣ ਵੱਜ ਗਏ ਆ 12 ਵੱਜਣ ਵਾਲੇ ਨੇ ਤੇ ਰੈਡੀ ਹੋ ਗਏ ਆ। ਤੇ ਅੱਜ ਲੇਟ ਉੱਠੇ ਸੀ, ਸੰਡੇ ਨੂੰ ਵੈਸੇ ਛੁੱਟੀ ਆ ਆਪਣੀ। ਤੇ ਹੁਣ ਰੈਡੀ ਹੋਇਆ ਵਾਂ, ਸੋ ਚੱਲੇ ਆ ਡੈਡੀ ਹੋਣਾਂ ਨੂੰ ਲੈ ਕੇ। ਸੋ ਅੱਜ ਜਾਣਾ ਆਪਾਂ ਧਿਆਨਪੁਰ। ਸੋ ਅੱਗੇ ਤੇ ਜਾਈਦਾ ਸੀ, ਬਟ ਅੱਜ ਦਾ ਇਹ ਆ ਕਿ ਡੈਡੀ ਹੋਣੀ ਚੱਲੇ ਕਿੰਨੇ ਚਿਰਾਂ ਬਾਅਦ, ਤੇ ਕਹਿ ਲਓ ਕਿ ਭੁੱਲ ਬਖਸ਼ਾਉਣ ਬੰਦਾ, ਜਦੋਂ ਬੰਦੇ ਨੂੰ ਆ ਜਾਏ ਕਿ ਹਾਂ ਵੀ ਮਹਾਰਾਜ ਨੇ ਹੁਣ ਆਪੇ ਸੱਦ ਲਿਆ ਵਾ, ਸੋ ਇਹ ਵੀ ਬਹਾਨਾ ਬਣਨਾ ਹੁੰਦਾ ਵਾ। ਸੋ ਬਹੁਤ ਵਧੀਆ ਗੱਲ ਆ। ਸੋ ਅੱਜ ਲੈ ਕੇ ਚੱਲਿਆ ਵਾਂ ਡੈਡੀ ਹੋਣਾਂ ਨੂੰ ਸੋ ਧਿਆਨਪੁਰ ਦਰਸ਼ਨ ਕਰਾਉਣ। ਤੇ ਬਾਕੀ ਮੌਸਮ ਬਹੁਤ ਵਧੀਆ ਹੈਗਾ ਵਾ ਤੇ ਬਹੁਤ ਚੰਗੀ ਗੱਲ ਆ। ਤੇ ਬਾਈਕ ਤੇ ਜਾਣਾ ਹੈਗਾ ਆਪਾਂ। ਸੋ ਰੈਡੀ ਹੋ ਗਏ ਆ ਡੈਡੀ ਹੋਣੀ ਵੀ, ਸੋ ਨਾਸ਼ਤਾ ਵੀ ਕਰ ਲਿਆ ਵਾ ਤੇ ਚੱਲਦੇ ਆ ਫਿਰ, ਦੇਖਦੇ ਆ ਫਿਰ ਕਿਵੇਂ ਦਾ ਦਿਨ ਰਹਿੰਦਾ ਵਾ। ਤੇ ਪੂਰੇ ਵਲੌਗ ਦੇ ਨਾਲ ਬਣੇ ਰਹੋ। ਸੋ ਤੁਹਾਨੂੰ ਵੀ ਜਿਹੜੇ ਆ ਧਿਆਨਪੁਰ ਦੇ ਦਰਸ਼ਨ ਕਰਵਾਵਾਂਗੇ ਤੇ ਚੱਲਦੇ ਆ ਫਿਰ। ਤੇ ਇਹ ਨਿਕਲ ਗਏ ਆ ਆਪਾਂ ਹੁਣ ਬਾਈਪਾਸ ਨੂੰ। ਤੇ ਇੱਥੋਂ ਜਿਹੜਾ ਵਾ ਕੋਈ 18 ਕਿਲੋਮੀਟਰ ਤੇ ਜਿਹੜਾ ਵਾ ਕੋਟਲੀ ਅੱਡਾ ਤੇ ਅੱਗੋਂ ਜਿਹੜਾ 3 ਕਿਲੋਮੀਟਰ ਰਹਿ ਜਾਂਦਾ ਵਾ। ਸੋ ਟੋਟਲ ਜਿਹੜਾ ਵਾ ਕੋਈ 22 ਕੁ ਕਿਲੋਮੀਟਰ ਜਿਹੜਾ ਵਾ ਬਣਦਾ, 21-22 ਕਿਲੋਮੀਟਰ। ਤੇ ਮੌਸਮ ਵੀ ਬਹੁਤ ਵਧੀਆ, ਸੋ ਫਟਾਫਟ ਪਹੁੰਚਦੇ ਆ ਸੋ ਦਰਬਾਰ, ਤੇ ਵਲੌਗ ਦੇ ਨਾਲ ਬਣੇ ਰਹੋ। ਤੇ ਇਹ ਪਹੁੰਚ ਗਏ ਆ ਆਪਾਂ ਧਿਆਨਪੁਰ ਪਿੰਡ। ਤੇ ਇਹ ਬਸ ਜਿਹੜਾ ਬਾਜ਼ਾਰ ਦਾ ਮਾਹੌਲ ਆ, ਸੋ ਬਾਜ਼ਾਰ ਦੇ ਵਿੱਚੋਂ ਦੀ ਹੁੰਦੇ ਹੋਏ ਸੋ ਦਰਬਾਰ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ। ਤੇ ਪੂਰੇ ਵਲੌਗ ਦੇ ਨਾਲ ਬਣੇ ਰਹੋ। ਤੇ ਜਿਹੜੇ ਨਵੇਂ ਨੇ ਉਹ ਵੀ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੈ ਸ਼੍ਰੀ ਬਾਬਾ ਲਾਲ ਜੀ। ਆ ਜਾਓ ਦਰਸ਼ਨ ਕਰਨੇ ਆ। ਤੇ ਇਹ ਆ ਬਾਜ਼ਾਰ ਦਾ ਰਸਤਾ। ਤੇ ਮੁੱਖ ਦਰਬਾਰ ਤੋਂ ਪਹਿਲਾਂ ਜਿਹੜਾ ਵਾ ਬਾਉਲੀ ਦੇ ਵੀ ਦਰਸ਼ਨ ਹੁੰਦੇ ਨੇ ਤੇ ਨਾਲ ਹੀ ਇੱਥੇ ਦੁਕਾਨਾਂ ਵੀ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਥੋਂ ਜਿਹੜਾ ਆਪਾਂ ਫੁੱਲੀਆਂ ਦਾ ਪ੍ਰਸ਼ਾਦ, ਮਿੱਠਾ ਪ੍ਰਸ਼ਾਦ ਉਹ ਲੈ ਕੇ ਜਾ ਸਕਦੇ ਹਾਂ। ਤੇ ਇਹ ਆ ਦਰਬਾਰ ਦੀ ਐਂਟਰੀ। ਤੋਂ ਐਂਟਰੀ ਤੋਂ ਪਹਿਲਾਂ ਵਾ ਇੱਥੇ ਜੋੜੇ ਘਰ ਆ, ਸੋ ਜੋੜੇ ਆਪਾਂ ਆਪਣੇ ਜਮ੍ਹਾਂ ਕਰਾਤੇ ਨੇ ਤੇ ਹੁਣ ਚੱਲਦੇ ਆਪਾਂ ਅੰਦਰ ਦਰਬਾਰ ਨੂੰ। ਸੋ ਪੌੜੀਆਂ ਚੜ੍ਹਦਿਆਂ ਹੀ ਸਾਹਮਣੇ ਤੁਹਾਨੂੰ ਜਿਹੜਾ ਵਾ ਲੰਗਰ ਹਾਲ ਦੇ ਦਰਸ਼ਨ ਹੋਣਗੇ। ਸੋ ਲੰਗਰ ਜਿਹੜਾ ਇੱਥੇ 24 ਘੰਟੇ ਚੱਲਦਾ ਰਹਿੰਦਾ। ਸੋ ਇੱਥੋਂ ਦੇ ਲੰਗਰ ਦੇ ਵਿੱਚ ਕੜ੍ਹੀ ਚੌਲ ਜਿਹੜੇ ਨੇ ਕਾਫੀ ਮਸ਼ਹੂਰ ਨੇ ਤੇ ਆ ਕੇ ਲੰਗਰ ਜ਼ਰੂਰ ਛਕੋ। ਤੇ ਫਿਰ ਜਿਹੜਾ ਵਾ ਅੰਦਰ ਜਾ ਕੇ ਜਿਹੜੀ ਦਰਬਾਰ ਦੀ ਐਂਟਰੀ ਜਿਹੜੀ ਨੇ ਨਾਲ ਹੀ ਸ਼ੁਰੂ ਹੋ ਜਾਂਦੀ ਆ। ਤੇ ਇਹ ਆ ਦਰਬਾਰ ਦੀ ਐਂਟਰੀ। ਤੇ ਇਹ ਆ ਬਾਬਾ ਲਾਲ ਜੀ ਦੀ ਸਮਾਧੀ। ਤੇ ਅੱਜ ਜਿਹੜਾ ਸੰਡੇ ਸੀ, ਸੋ ਜਿਹੜਾ ਵਾ ਸੰਗਤ ਕਾਫੀ ਦੂਰ ਦੂਰ ਤੋਂ ਆਈਆਂ ਨੇ। ਤੇ ਅੱਜ ਸਾਉਣ ਦਾ ਜਿਹੜਾ ਲਾਸਟ ਐਤਵਾਰ ਵੀ ਸੀ, ਸੋ ਤੁਹਾਨੂੰ ਤਲਾਬ ਵੱਲ ਵੀ ਲੈ ਕੇ ਜਾਵਾਂਗੇ। ਸੋ ਉੱਧਰ ਜਿਹੜਾ ਵਾ ਅੱਜ ਲਾਸਟ ਸੰਡੇ, ਲਾਸਟ ਸਾਵਣ ਦਾ ਜਿਹੜਾ ਭੰਡਾਰਾ ਵੀ ਚੱਲਦਾ ਪਿਆ ਵਾ, ਸੋ ਉਹਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਆਜੋ ਹੁਣ ਸਮਾਧੀ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਪੂਰੇ ਵਲੋਗ ਦੇ ਨਾਲ ਬਣੇ ਰਹਿਣਾ ਐਂਡ ਤੱਕ। ਤੇ ਟਾਈਮ ਹੁਣ 1:30 ਵੱਜ ਗਏ ਨੇ ਤੇ ਮਹਾਰਾਜ ਦੇ ਜਿਹੜੇ ਬੈਠਣ ਦਾ ਟਾਈਮ ਆ, ਉਹ ਹੁਣ 3:30 ਵਜੇ ਦਾ ਵਾ। ਤੇ ਫਿਰ ਜਿਹੜੇ ਸਮਾਧੀ ਦੇ ਵੀ ਦਰਸ਼ਨ ਤੁਹਾਨੂੰ ਕਰਵਾਵਾਂਗੇ। 3:30 ਵਜੇ ਜਿਹੜੀ ਹੈ ਸਮਾਧੀ ਦੇ ਵੀ ਦਰਸ਼ਨ ਹੋ ਜਾਣਗੇ। ਸੋ ਇੱਥੋਂ ਪਰਿਕਰਮਾ ਕਰਦੇ ਹੋਏ ਤੇ ਜਿਹੜੇ ਆ ਮਹਾਰਾਜ ਦੇ ਬੈਠਣ ਦਾ ਜਿਹੜਾ ਵਾ ਆਸਣ, ਉਹ ਇਸ ਸਾਈਡ ਤੇ ਜਿਹੜੀ ਆ ਲਾਈਨ ਲੱਗੇਗੀ। ਤੇ ਉਦੋਂ ਪਹਿਲਾਂ ਜਿਹੜੀਆਂ ਸੰਗਤਾਂ ਜਿਹੜੀਆਂ ਨੇ ਉਹ ਪ੍ਰਸ਼ਾਦਾ ਛਕਣ ਵਾਸਤੇ ਲੰਗਰ ਘਰ ਵੀ ਜਾ ਸਕਦੀਆਂ ਨੇ। ਤੇ ਇਹ ਆ ਮਹਾਰਾਜ ਦਵਾਰਕਾ ਦਾਸ ਜੀ ਦੀ ਜਗ੍ਹਾ।
ਤੇ ਇਹ ਪਹੁੰਚੇ ਹਾਂ ਹੁਣ ਅਸੀਂ ਰਾਮ ਦਰਬਾਰ। ਸੋ ਜਿੱਥੇ ਸਵੇਰ ਤੇ ਸ਼ਾਮ ਦੋਨੋਂ ਟਾਈਮ ਜਿਹੜੀ ਆ ਇੱਥੇ ਪੂਜਾ ਆਰਤੀ ਜਿਹੜੀ ਆ ਕੀਤੀ ਜਾਂਦੀ ਆ। ਤੇ ਟਾਈਮ ਹੋ ਗਿਆ ਵਾ, ਹੁਣ 2:30 ਵੱਜ ਗਏ ਨੇ ਤੇ ਅਸੀਂ ਵੀ ਚੱਲੇ ਆਂ ਲੰਗਰ ਘਰ ਪ੍ਰਸ਼ਾਦਾ ਛਕਣ। ਫਿਰ ਆਪਾਂ ਜਿਹੜਾ ਵਾ 3:30 ਵਜੇ ਆ ਕੇ ਉਹ ਦਰਸ਼ਨ ਕਰਾਂਗੇ ਤੇ ਫਿਰ ਸਮਾਧੀ ਦੇ ਵੀ ਦਰਸ਼ਨ ਜਿਹੜੇ ਕਰਾਂਗੇ। ਉਦੋਂ ਬਾਅਦ ਫਿਰ ਤੁਹਾਨੂੰ ਜਿਹੜੇ ਆ ਤਲਾਅ ਦੇ ਵੀ ਦਰਸ਼ਨ ਕਰਵਾਵਾਂਗੇ। ਜਿਵੇਂ ਕਿ ਪਤਾ ਹੀ ਹੈ ਕਿ ਅੱਜ ਸਾਉਣ ਦਾ ਲਾਸਟ ਐਤਵਾਰ ਆ, ਸੋ ਉੱਧਰ ਵੀ ਜਿਹੜਾ ਵਾ ਭੰਡਾਰਾ ਚੱਲਦਾ ਪਿਆ ਵਾ। ਤੇ ਅੱਜ ਖੁਸ਼ੀ ਵਾਲੀ ਗੱਲ ਇਹ ਹੈ ਕਿ ਡੈਡੀ ਵੀ ਕਿੰਨੇ ਚਿਰਾਂ ਬਾਅਦ ਜਿਹੜੇ ਨੇ ਮੇਰੇ ਨਾਲ ਆਏ ਨੇ ਤੇ ਹੁਣ ਅੱਖਾਂ ਤੋਂ ਦੇਖ ਤੇ ਨਹੀਂ ਸਕਦੇ, ਤੇ ਬਸ ਇਸ ਕਰਕੇ ਜਿਹੜਾ ਵਾ ਮੈਨੂੰ ਵੀ ਨਾਲ ਆਉਣਾ ਪਿਆ ਵਾ। ਤੇ ਇਹ ਬੈਂਡ ਵਾਜੇ ਜਿਹੜੇ ਸੋ ਅੱਜ ਆਏ ਸੀ ਧਿਆਨਪੁਰ। ਸੋ ਟਾਈਮ ਜਿਹੜੇ ਆ 5 ਵੱਜ ਗਏ ਆ ਤੇ ਅੱਜ ਜਿਹੜਾ ਸੀ ਸਾਉਣ ਦਾ ਲਾਸਟ ਜਿਹੜਾ ਸੀ ਐਤਵਾਰ ਸੀ ਤੇ ਅੱਜ ਲੱਗਾ ਸੀ ਭੰਡਾਰਾ। ਸੋ ਇਹ ਹੁਣ ਪਹੁੰਚੇ ਆ ਤਲਾਅ ਮੰਦਿਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜੈ ਭੋਲੇ ਸ਼ੰਕਰ। ਇਹ ਭੋਲੇ ਸ਼ੰਕਰ ਜੀ ਦੀ ਜਗ੍ਹਾ। ਹਰ ਹਰ ਮਹਾਦੇਵ। ਤੇ ਇਹ ਉਹ ਪਵਿੱਤਰ ਸਰੋਵਰ ਜਿੱਥੇ ਆਪਾਂ ਇਸ਼ਨਾਨ ਵੀ ਕਰਕੇ ਤੇ ਸਾਹਮਣੇ ਆ ਮਹਾਰਾਜ ਜਗਦੀਸ਼ ਦਾਸ ਜੀ ਦੀ ਸਮਾਧੀ। ਸੋ ਇੱਥੋਂ ਦਾ ਇਤਿਹਾਸ ਜਿਵੇਂ ਕਿ ਪਤਾ ਹੀ ਆ, ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਡੇਲੀ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਨ ਵਾਸਤੇ। ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਇਸ ਸਮਾਧੀ ਦੀ ਖਾਸੀਅਤ ਕੀ ਹੈਗੀ ਆ। ਤੇ ਉੱਥੇ ਲੱਗਾ ਸੀ ਭੰਡਾਰਾ ਤੇ ਇੱਧਰ ਬੈਠੇ ਨੇ ਡੈਡੀ ਹੁਣੇ ਤੇ ਅੱਜ ਜਿਹੜੇ ਤਲਾਅ ਵਾਲੇ ਮਹਾਰਾਜ ਦੇ ਵੀ ਦਰਸ਼ਨ ਹੋ ਗਏ ਨੇ। ਸੋ ਬਹੁਤ ਵਧੀਆ ਸੀ ਅੱਜ ਦਾ ਦਿਨ। ਇਹ ਸੀ ਤੁਹਾਨੂੰ ਕਰਾਏ ਜਿਹੜੇ ਧਿਆਨਪੁਰ ਦਰਬਾਰ ਦੇ ਦਰਸ਼ਨ ਤੇ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ। ਫਿਰ ਮਿਲਾਂਗੇ ਆਪਾਂ ਨੈਕਸਟ ਵਲੋਗ ਦੇ ਵਿੱਚ। Okay, bye, see you, tata ਔਰ ਜੈ ਸ਼੍ਰੀ ਬਾਬਾ ਲਾਲ ਜੀ ਸਾਰਿਆਂ ਨੂੰ।